ਬੁੱਧੀਮਾਨ ਉਹੀ ਜਿਸ 'ਚ ਇਹ 12 ਗੁਣ ਹੋਣ। ਦੋਸਤੋ, ਇਸ ਦੁਨੀਆ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਹਨ, ਇੱਕ ਬੁੱਧੀਮਾਨ ਅਤੇ ਦੂਜੇ ਮੂਰਖ। ਬੁੱਧੀਮਾਨ ਵਿਅਕਤੀ ਉਹ ਹੁੰਦਾ ਹੈ ਜੋ ਔਖੇ ਤੋਂ ਔਖੇ ਕੰਮ ਨੂੰ ਵੀ ਆਸਾਨੀ ਨਾਲ ਨਿਪਟਾ ਦਿੰਦਾ ਹੈ। ਉਸ ਲਈ ਸਫਲਤਾ ਪਾਉਣਾ ਓਨਾ ਔਖਾ ਨਹੀਂ ਹੁੰਦਾ, ਕਿਉਂਕਿ ਉਹ ਸਮਝਦਾਰੀ ਨਾਲ ਹਰ ਕਦਮ ਚੁੱਕਦਾ ਹੈ। ਪਰ ਮੂਰਖ ਵਿਅਕਤੀ ਇਸ ਦੇ ਬਿਲਕੁਲ ਉਲਟ ਹੁੰਦਾ ਹੈ। ਉਹਨਾਂ ਨੂੰ ਛੋਟੀ ਜਿਹੀ ਸਫਲਤਾ ਲਈ ਵੀ ਬਹੁਤ ਮਿਹਨਤ ਕਰਨੀ ਪੈਂਦੀ ਹੈ। ਆਚਾਰੀਆਚਾਣਕਿਆ ਨੇ ਸਦੀਆਂ ਪਹਿਲਾਂ ਹੀ ਕਿਹਾ ਸੀ, ਬੁੱਧੀ ਇਨਸਾਨ ਨੂੰ ਜਿੱਤ ਦਿਵਾਉਂਦੀ ਹੈ ਅਤੇ ਮੂਰਖਤਾ ਉਸ ਨੂੰ ਆਪਣੀ ਹੀ ਹਾਰ ਦਾ ਕਾਰਨ ਬਣਾ ਦਿੰਦੀ ਹੈ। ਦੋਸਤੋ, ਇਸੇ ਗੱਲ ਨੂੰ ਅੱਗੇ ਵਧਾਉਂਦੇ ਹੋਏ ਅੱਜ ਦੀ ਇਸ ਵੀਡੀਓ ਵਿੱਚ ਤੁਸੀਂ ਜਾਣੋਗੇ ਬੁੱਧੀਮਾਨ ਵਿਅਕਤੀ ਦੀਆਂ 12 ਨਿਸ਼ਾਨੀਆਂ। ਜੇਕਰ ਇਹਨਾਂ ਵਿੱਚੋਂ ਘੱਟੋ ਘੱਟ 7 ਗੁਣ ਵੀ ਤੁਹਾਡੇ ਕੋਲ ਹਨ, ਤਾਂ ਸਮਝ ਲਓ ਕਿ ਤੁਸੀਂ ਇੱਕ ਸੱਚੇ ਬੁੱਧੀਮਾਨ ਇਨਸਾਨ ਹੋ। ਅਤੇ ਜੇਕਰ ਅਜੇ ਇਹ ਗੁਣ ਤੁਹਾਡੇ ਵਿੱਚ ਨਹੀਂ ਵੀ ਹਨ, ਤਾਂ ਚਿੰਤਾ ਨਾ ਕਰੋ, ਕਿਉਂਕਿ ਇਸ ਵੀਡੀਓ ਦੇ ਅੰਤ ਤੱਕ ਤੁਹਾਨੂੰ ਉਹ ਰਸਤੇ ਮਿਲਣਗੇ ਜਿਨ੍ਹਾਂ ਨਾਲ ਤੁਸੀਂ ਵੀ ਬੁੱਧੀਮਾਨ ਬਣ ਸਕਦੇ ਹੋ। ਤਾਂ ਚਲੋ ਦੋਸਤੋ, ਸ਼ੁਰੂ ਕਰਦੇ ਹਾਂ। ਇੱਕ ਸਮੇਂ ਦੀ ਗੱਲ ਹੈ, ਗੁਰੂਕੁਲ ਵਿੱਚ ਚਾਰ ਚੇਲੇ ਆਪਸ ਵਿੱਚ ਬਹਿਸ ਕਰ ਰਹੇ ਸਨ ਕਿ ਬੁੱਧੀਮਾਨ ਵਿਅਕਤੀ ਕੌਣ ਹੁੰਦਾ ਹੈ। ਆਖਰਕਾਰ ਉਹ ਆਪਣੇ ਗੁਰੂ ਆਚਾਰੀਆਚਾਣਕਿਆ ਕੋਲ ਪਹੁੰਚੇ ਅਤੇ ਆਦਰ ਸਹਿਤ ਉਹਨਾਂ ਨੂੰ ਆਪਣੀ ਜਿਗਿਆਸਾ ਸੁਣਾਈ। ਉਹਨਾਂ ਦੀ ਗੱਲ ਸੁਣ ਕੇ ਆਚਾਰੀਆਚਾਣਕਿਆ ਨੇ ਮੁਸਕਰਾ ਕੇ ਕਿਹਾ, ਪੁੱਤਰੋ, ਅੱਜ ਮੈਂ ਤੁਹਾਨੂੰ ਬੁੱਧੀਮਾਨ ਵਿਅਕਤੀ ਦੀਆਂ 12 ਵਿਸ਼ੇਸ਼ਤਾਵਾਂ ਬਾਰੇ ਦੱਸਾਂਗਾ, ਪਰ ਇਸ ਤੋਂ ਪਹਿਲਾਂ ਇਸ ਬਾਰੇ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ, ਜਿਸ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਉਹਨਾਂ ਦੱਸਿਆ ਕਿ ਇੱਕ ਪਿੰਡ ਵਿੱਚ ਚਾਰ ਦੋਸਤ ਰਹਿੰਦੇ ਸਨ, ਬੀਰ, ਜਸ, ਕਰਮ ਅਤੇ ਧੀਰ। ਉਹਨਾਂ ਚਾਰਾਂ ਨੇ ਇੱਕ ਦੂਰ ਦੁਰਾਡੇ ਸ਼ਹਿਰ ਵਿੱਚ ਵਪਾਰ ਸ਼ੁਰੂ ਕਰਨ ਦੀ ਯੋਜਨਾ ਬਣਾਈ, ਜੋ ਕਿ ਇੱਕ ਖਤਰਨਾਕ ਸਫ਼ਰ ਸੀ। ਸਫ਼ਰ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਆਪਣੇ ਵਿੱਚੋਂ ਸਭ ਤੋਂ ਬੁੱਧੀਮਾਨ ਵਿਅਕਤੀ ਨੂੰ ਚੁਣਨਗੇ, ਜੋ ਉਹਨਾਂ ਦੇ ਧਨ ਅਤੇ ਯੋਜਨਾਵਾਂ ਦਾ ਮੁਖੀ ਬਣੇਗਾ। ਬੀਰ ਬਹੁਤ ਬੋਲਣ ਵਾਲਾ ਅਤੇ ਦਿਖਾਵੇ ਵਾਲਾ ਸੀ। ਸਫ਼ਰ ਸ਼ੁਰੂ ਕਰਨ ਤੋਂ ਪਹਿਲਾਂ ਉਸਨੇ ਪੂਰੇ ਪਿੰਡ ਵਿੱਚ ਢਿੰਡੋਰਾ ਪਿੱਟ ਦਿੱਤਾ ਕਿ ਉਹ ਕਿੰਨੀ ਵੱਡੀ ਯੋਜਨਾ ਤੇ ਕੰਮ ਕਰ ਰਿਹਾ ਹੈ ਅਤੇ ਜਲਦੀ ਹੀ ਅਮੀਰ ਬਣ ਜਾਵੇਗਾ।
ਜਸ ਕਾਹਲੀ ਵਾਲਾ ਅਤੇ ਜਿੱਦੀ ਸੀ। ਜਦੋਂ ਬੀਰ ਨੇ ਆਪਣੀ ਸਾਰੀ ਯੋਜਨਾ ਦੱਸ ਦਿੱਤੀ ਤਾਂ ਜਸ ਨੇ ਗੁੱਸੇ ਵਿੱਚ ਆ ਕੇ ਬੀਰ ਨੂੰ ਝਿੜਕਿਆ, ਪਰ ਆਪਣੀ ਗਲਤੀ ਮੰਨਣ ਦੀ ਬਜਾਏ ਉਸਨੇ ਗੁੱਸੇ ਵਿੱਚ ਹੀ ਇੱਕ ਹੋਰ ਅਧੂਰੀ ਯੋਜਨਾ ਬਣਾ ਲਈ ਅਤੇ ਕੰਮ ਸ਼ੁਰੂ ਕਰ ਦਿੱਤਾ। ਕਰਮ ਬਹੁਤ ਆਲਸੀ ਸੀ। ਉਹ ਹਰ ਕੰਮ ਨੂੰ ਟਾਲਦਾ ਰਹਿੰਦਾ ਸੀ। ਉਸ ਨੇ ਕਿਹਾ, "ਅਜੇ ਬਹੁਤ ਸਮਾਂ ਹੈ, ਕੰਮ ਬਾਅਦ ਵਿੱਚ ਕਰਾਂਗੇ।" ਉਹ ਸਿਰਫ ਆਪਣੀ ਕਿਸਮਤ 'ਤੇ ਭਰੋਸਾ ਕਰਦਾ ਸੀ ਅਤੇ ਦੂਜਿਆਂ ਦੀਆਂ ਗੱਲਾਂ ਵਿੱਚ ਦਖਲ ਦੇ ਕੇ ਬਹਿਸ ਕਰਦਾ ਰਹਿੰਦਾ ਸੀ। ਪਰ ਚੌਥਾ ਦੋਸਤ ਧੀਰ ਬਹੁਤ ਸ਼ਾਂਤ ਸੀ। ਧੀਰ ਨੇ ਆਪਣੀਆਂ ਸਾਰੀਆਂ ਨਿੱਜੀ ਯੋਜਨਾਵਾਂ ਅਤੇ ਕਮਜ਼ੋਰੀਆਂ ਗੁਪਤ ਰੱਖੀਆਂ। ਉਸਨੇ ਹਰ ਰੋਜ਼ ਲਗਾਤਾਰ ਸਿੱਖਣ ਦੀ ਆਦਤ ਬਣਾਈ ਰੱਖੀ ਅਤੇ ਸਮੇਂ ਦੀ ਸਹੀ ਵਰਤੋਂ ਕੀਤੀ। ਜਦੋਂ ਬੀਰ ਅਤੇ ਜਸ ਬਹਿਸ ਕਰਦੇ ਸਨ ਤਾਂ ਉਹ ਜ਼ਿਆਦਾ ਸੁਣਦਾ ਅਤੇ ਘੱਟ ਬੋਲਦਾ ਸੀ। ਉਹ ਉਹਨਾਂ ਦੇ ਇਰਾਦਿਆਂ ਨੂੰ ਭਾਂਪਦਾ ਸੀ। ਕੋਈ ਵੀ ਕਦਮ ਚੁੱਕਣ ਤੋਂ ਪਹਿਲਾਂ ਉਹ ਹਮੇਸ਼ਾ ਨਤੀਜਿਆਂ ਦਾ ਅੰਦਾਜ਼ਾ ਲਗਾਉਂਦਾ ਸੀ ਅਤੇ ਗੁੱਸੇ ਜਾਂ ਲਾਲਚ ਤੋਂ ਦੂਰ ਰਹਿੰਦਾ ਸੀ। ਸਫ਼ਰ ਦੇ ਅੱਧੇ ਰਸਤੇ ਵਿੱਚ ਬੀਰ ਦੀਆਂ ਦੱਸੀਆਂ ਗੱਲਾਂ ਕਾਰਨ ਇੱਕ ਦੁਸ਼ਮਣ ਨੇ ਉਸ ਦਾ ਸਾਰਾ ਧਨ ਲੁੱਟ ਲਿਆ। ਜਸ ਕਾਹਲੀ ਵਿੱਚ ਗਲਤ ਫੈਸਲੇ ਲੈਣ ਕਾਰਨ ਇੱਕ ਖਤਰਨਾਕ ਰਸਤੇ 'ਤੇ ਭਟਕ ਗਿਆ ਅਤੇ ਨੁਕਸਾਨ ਝੱਲਿਆ। ਕਰਮ ਆਲਸ ਕਾਰਨ ਸਹੀ ਸਮੇਂ 'ਤੇ ਮੌਕਾ ਗਵਾ ਬੈਠਾ ਅਤੇ ਹਾਰ ਮੰਨ ਕੇ ਵਾਪਸ ਮੁੜ ਗਿਆ। ਪਰ ਧੀਰ, ਜਿਸ ਨੇ ਹਰ ਮੁਸ਼ਕਲ ਤੋਂ ਸਿੱਖਿਆ, ਕਦੇ ਹਾਰ ਨਹੀਂ ਮੰਨੀ ਅਤੇ ਹਰ ਕਦਮ ਸੋਚ ਸਮਝ ਕੇ ਚੁੱਕਿਆ, ਉਹ ਸੁਰੱਖਿਅਤ ਸ਼ਹਿਰ ਪਹੁੰਚ ਗਿਆ। ਉਸਨੇ ਚੁੱਪਚਾਪ ਆਪਣਾ ਵਪਾਰ ਸਥਾਪਿਤ ਕੀਤਾ ਅਤੇ ਸਫਲ ਹੋ ਗਿਆ। ਹੁਣ ਆਚਾਰੀਆਚਾਣਕਿਆ ਨੇ ਕਿਹਾ ਕਿ ਹੁਣ ਮੈਂ ਤੁਹਾਨੂੰ ਉਹ 12 ਨਿਸ਼ਾਨੀਆਂ ਦੱਸਾਂਗਾ, ਜਿਨ੍ਹਾਂ ਤੋਂ ਤੁਹਾਨੂੰ ਪਤਾ ਲੱਗੇਗਾ ਕਿ ਬੁੱਧੀਮਾਨ ਵਿਅਕਤੀ ਦੀ ਕੀ ਪਛਾਣ ਹੁੰਦੀ ਹੈ। ਨੰਬਰ 1, ਨਿੱਜੀ ਗੱਲਾਂ ਨੂੰ ਗੁਪਤ ਰੱਖਣਾ। ਬੁੱਧੀਮਾਨ ਵਿਅਕਤੀ ਦੀ ਪਹਿਲੀ ਪਛਾਣ ਇਹ ਹੈ ਕਿ ਉਹ ਆਪਣੇ ਮਨ ਦੀਆਂ ਗੱਲਾਂ ਕਿਸੇ ਨੂੰ ਨਹੀਂ ਦੱਸਦਾ, ਭਾਵੇਂ ਸਾਹਮਣੇ ਵਾਲਾ ਕਿੰਨਾ ਵੀ ਕਰੀਬੀ ਮਿੱਤਰ ਕਿਉਂ ਨਾ ਹੋਵੇ। ਬੁੱਧੀਮਾਨ ਜਾਣਦਾ ਹੈ ਕਿ ਅੱਜ ਦਾ ਮਿੱਤਰ ਕੱਲ੍ਹ ਦਾ ਦੁਸ਼ਮਣ ਵੀ ਬਣ ਸਕਦਾ ਹੈ ਅਤੇ ਜੇ ਅਜਿਹਾ ਹੋਇਆ ਤਾਂ ਸਭ ਤੋਂ ਪਹਿਲਾਂ ਉਹੀ ਗੱਲਾਂ ਤੁਹਾਡੇ ਖਿਲਾਫ ਵਰਤੀਆਂ ਜਾਣਗੀਆਂ। ਇਸ ਦੇ ਉਲਟ ਮੂਰਖ ਵਿਅਕਤੀ ਆਪਣੇ ਦਿਲ ਦੇ ਰਾਜ਼ ਅਤੇ ਕਮਜ਼ੋਰੀਆਂ ਦੂਜਿਆਂ ਨੂੰ ਦੱਸ ਦਿੰਦਾ ਹੈ, ਜਿਸ ਦਾ ਫਾਇਦਾ ਉਠਾ ਕੇ ਉਹ ਉਸ ਨੂੰ ਧੋਖਾ ਦਿੰਦੇ ਹਨ।
ਨੰਬਰ 2, ਕੰਮ ਪੂਰਾ ਹੋਣ ਤੋਂ ਪਹਿਲਾਂ ਨਾ ਦੱਸਣਾ। ਬੁੱਧੀਮਾਨ ਵਿਅਕਤੀ ਕਦੇ ਵੀ ਆਪਣੇ ਕਾਰਜਾਂ ਨੂੰ ਪੂਰਾ ਹੋਣ ਤੋਂ ਪਹਿਲਾਂ ਕਿਸੇ ਨੂੰ ਨਹੀਂ ਦੱਸਦਾ। ਉਹ ਜਾਣਦਾ ਹੈ ਕਿ ਪਹਿਲਾਂ ਹੀ ਸਭ ਨੂੰ ਦੱਸ ਦੇਣ ਨਾਲ ਕੋਈ ਦੁਸ਼ਮਣ ਉਸ ਵਿੱਚ ਦਖਲ-ਅੰਦਾਜ਼ੀ ਕਰਕੇ ਨੁਕਸਾਨ ਕਰ ਸਕਦਾ ਹੈ। ਬੁੱਧੀਮਾਨ ਚੁੱਪਚਾਪ ਯੋਜਨਾ ਬਣਾਉਂਦਾ ਹੈ, ਮਿਹਨਤ ਕਰਦਾ ਹੈ ਅਤੇ ਕੇਵਲ ਸਫਲਤਾ ਤੋਂ ਬਾਅਦ ਹੀ ਨਤੀਜੇ ਦੂਜਿਆਂ ਦੇ ਸਾਹਮਣੇ ਲਿਆਉਂਦਾ ਹੈ। ਨੰਬਰ 3, ਗੁੱਸੇ ਜਾਂ ਕਾਹਲੀ ਵਿੱਚ ਫੈਸਲਾ ਨਾ ਲੈਣਾ। ਬੁੱਧੀਮਾਨ ਵਿਅਕਤੀ ਕਦੇ ਵੀ ਗੁੱਸੇ ਜਾਂ ਕਾਹਲੀ ਵਿੱਚ ਕੋਈ ਫੈਸਲਾ ਨਹੀਂ ਲੈਂਦਾ। ਉਹ ਜਾਣਦਾ ਹੈ ਕਿ ਇੱਕ ਪਲ ਦਾ ਗੁੱਸਾ ਜਾਂ ਕਾਹਲੀ ਨਾਲ ਚੁੱਕਿਆ ਗਿਆ ਕਦਮ ਪੂਰੀ ਮਿਹਨਤ ਨੂੰ ਬੇਕਾਰ ਕਰ ਸਕਦਾ ਹੈ। ਜੋ ਵਿਅਕਤੀ ਸ਼ਾਂਤ ਅਤੇ ਸੋਚ ਸਮਝ ਕੇ ਕਦਮ ਚੁੱਕਦਾ ਹੈ, ਉਹ ਹਰ ਸਥਿਤੀ ਵਿੱਚ ਸੁਰੱਖਿਅਤ ਰਹਿੰਦਾ ਹੈ ਅਤੇ ਉਸ ਦੀ ਸੋਚ ਦੂਜਿਆਂ ਤੋਂ ਇੱਕ ਕਦਮ ਅੱਗੇ ਰਹਿੰਦੀ ਹੈ। ਨੰਬਰ 4, ਜ਼ਿਆਦਾ ਸੁਣਨਾ ਅਤੇ ਘੱਟ ਬੋਲਣਾ। ਬੁੱਧੀਮਾਨ ਵਿਅਕਤੀ ਹਮੇਸ਼ਾ ਜ਼ਿਆਦਾ ਸੁਣਦਾ ਹੈ ਅਤੇ ਘੱਟ ਬੋਲਦਾ ਹੈ। ਉਹ ਜਾਣਦਾ ਹੈ ਕਿ ਸੁਣਨ ਨਾਲ ਹੀ ਉਹ ਦੂਜਿਆਂ ਦੇ ਇਰਾਦੇ, ਚਾਲ ਅਤੇ ਅਸਲੀ ਸਥਿਤੀ ਨੂੰ ਸਮਝ ਸਕਦਾ ਹੈ। ਜੋ ਜ਼ਿਆਦਾ ਬੋਲਦਾ ਹੈ, ਉਹ ਅਕਸਰ ਅਣਜਾਣੇ ਵਿੱਚ ਆਪਣੇ ਬਾਰੇ ਮਹੱਤਵਪੂਰਨ ਜਾਣਕਾਰੀ ਦੇ ਦਿੰਦਾ ਹੈ, ਜੋ ਉਸਦੇ ਲਈ ਖਤਰਾ ਬਣ ਸਕਦੀ ਹੈ। ਨੰਬਰ 5, ਗਲਤੀ ਨੂੰ ਸਵੀਕਾਰ ਕਰਨਾ ਅਤੇ ਸਿੱਖਣਾ। ਬੁੱਧੀਮਾਨ ਵਿਅਕਤੀ ਆਪਣੀ ਗਲਤੀ ਨੂੰ ਲੁਕਾਉਂਦਾ ਨਹੀਂ, ਉਹ ਉਸ ਨੂੰ ਸਵੀਕਾਰ ਕਰਦਾ ਹੈ ਅਤੇ ਉਸ ਤੋਂ ਸਿੱਖਦਾ ਹੈ। ਜੋ ਆਪਣੀ ਗਲਤੀ ਮੰਨ ਲੈਂਦਾ ਹੈ, ਉਹੀ ਭਵਿੱਖ ਵਿੱਚ ਆਪਣੇ ਕਦਮ ਸੋਚ ਸਮਝ ਕੇ ਰੱਖਦਾ ਹੈ। ਇਸ ਦੇ ਉਲਟ, ਜੋ ਆਪਣੀ ਗਲਤੀ ਨੂੰ ਨਕਾਰਦਾ ਹੈ ਅਤੇ ਦੂਜਿਆਂ ਦੇ ਦੋਸ਼ ਲਗਾਉਂਦਾ ਹੈ, ਉਹ ਵਾਰ-ਵਾਰ ਉਹੀ ਨੁਕਸਾਨ ਭੋਗਦਾ ਹੈ। ਨੰਬਰ 6, ਸਮੇਂ ਦੀ ਸਹੀ ਵਰਤੋਂ। ਆਚਾਰੀਆਚਾਣਕਿਆ ਨੇ ਕਿਹਾ, ਪੁੱਤਰੋ, ਬੁੱਧੀਮਾਨ ਵਿਅਕਤੀ ਆਪਣੇ ਸਮੇਂ ਦੀ ਸਹੀ ਵਰਤੋਂ ਕਰਦਾ ਹੈ। ਉਹ ਜਾਣਦਾ ਹੈ ਕਿ ਦੁਨੀਆ ਵਿੱਚ ਸਮਾਂ ਸਭ ਤੋਂ ਕੀਮਤੀ ਚੀਜ਼ ਹੈ। ਇਸ ਲਈ ਉਹ ਹਰ ਕਾਰਜ ਨੂੰ ਸਮੇਂ ਤੇ ਕਰਦਾ ਹੈ, ਜਿਸ ਕਾਰਨ ਜੀਵਨ ਵਿੱਚ ਲਗਾਤਾਰ ਸਫਲਤਾ ਪ੍ਰਾਪਤ ਕਰਦਾ ਹੈ। ਮੂਰਖ ਵਿਅਕਤੀ ਫਾਲਤੂ ਕੰਮਾਂ ਵਿੱਚ ਆਪਣਾ ਕੀਮਤੀ ਸਮਾਂ ਬਰਬਾਦ ਕਰ ਦਿੰਦਾ ਹੈ।
ਨੰਬਰ 7, ਕੰਮ ਸ਼ੁਰੂ ਕਰਨ ਤੋਂ ਪਹਿਲਾਂ ਨੀਤੀਆਂ ਦਾ ਅੰਦਾਜ਼ਾ ਲਗਾਉਣਾ। ਬੁੱਧੀਮਾਨ ਵਿਅਕਤੀ ਕਦੇ ਵੀ ਕਿਸੇ ਕੰਮ ਨੂੰ ਬਿਨਾਂ ਸੋਚੇ ਸਮਝੇ ਸ਼ੁਰੂ ਨਹੀਂ ਕਰਦਾ। ਉਹ ਪਹਿਲਾਂ ਉਸ ਦੇ ਨਤੀਜੇ ਅਤੇ ਸੰਭਾਵਿਤ ਨੁਕਸਾਨਾਂ ਦਾ ਅਨੁਮਾਨ ਲਗਾਉਂਦਾ ਹੈ। ਇਹੀ ਸਮਝਦਾਰੀ ਉਸ ਨੂੰ ਹਰ ਸਥਿਤੀ ਵਿੱਚ ਸੁਰੱਖਿਅਤ ਅਤੇ ਸਫਲ ਬਣਾਉਂਦੀ ਹੈ। ਜਲਦਬਾਜ਼ੀ ਵਿੱਚ ਕਦਮ ਚੁੱਕਣ ਵਾਲਾ ਅਕਸਰ ਪਛਤਾਵੇ ਦਾ ਸਾਹਮਣਾ ਕਰਦਾ ਹੈ। ਨੰਬਰ 8, ਲਾਲਚ ਅਤੇ ਦਿਖਾਵੇ ਤੋਂ ਦੂਰ ਰਹਿਣਾ। ਬੁੱਧੀਮਾਨ ਵਿਅਕਤੀ ਕਦੇ ਵੀ ਲਾਲਚ ਜਾਂ ਦਿਖਾਵੇ ਦੇ ਪਿੱਛੇ ਨਹੀਂ ਭੱਜਦਾ। ਉਹ ਜਾਣਦਾ ਹੈ ਕਿ ਲਾਲਚ ਹਮੇਸ਼ਾ ਇਨਸਾਨ ਨੂੰ ਗਲਤ ਦਿਸ਼ਾ ਵਿੱਚ ਲੈ ਕੇ ਜਾਂਦਾ ਹੈ ਅਤੇ ਇਹ ਅਕਸਰ ਮੁਸੀਬਤ ਬਣਦਾ ਹੈ। ਅਸਲੀ ਸਫਲਤਾ ਅਤੇ ਸਨਮਾਨ ਮਿਹਨਤ, ਸਬਰ ਅਤੇ ਸਮਝਦਾਰੀ ਨਾਲ ਹੀ ਆਉਂਦਾ ਹੈ। ਨੰਬਰ 9, ਸਾਹਮਣੇ ਵਾਲੇ ਦੀ ਚਾਲ ਅਤੇ ਇਰਾਦਿਆਂ ਨੂੰ ਭਾਂਪਣਾ। ਬੁੱਧੀਮਾਨ ਵਿਅਕਤੀ ਹਮੇਸ਼ਾ ਸਾਹਮਣੇ ਵਾਲੇ ਦੀ ਚਾਲ ਅਤੇ ਇਰਾਦਿਆਂ ਨੂੰ ਭਾਂਪਦਾ ਹੈ। ਲੋਕ ਅਕਸਰ ਉਵੇਂ ਨਹੀਂ ਹੁੰਦੇ ਜਿਵੇਂ ਉਹ ਦਿਖਾਈ ਦਿੰਦੇ ਹਨ। ਬੁੱਧੀਮਾਨ ਹਰ ਕਦਮ ਸੋਚ ਸਮਝ ਕੇ ਚੁੱਕਦਾ ਹੈ ਅਤੇ ਇਸੇ ਕਾਰਨ ਉਹ ਦੂਜਿਆਂ ਤੋਂ ਇੱਕ ਕਦਮ ਅੱਗੇ ਰਹਿੰਦਾ ਹੈ। ਨੰਬਰ 10, ਬੇਲੋੜੀ ਬਹਿਸ ਅਤੇ ਝਗੜੇ ਤੋਂ ਦੂਰ ਰਹਿਣਾ। ਬੁੱਧੀਮਾਨ ਵਿਅਕਤੀ ਬੇਲੋੜੀ ਬਹਿਸ ਅਤੇ ਝਗੜੇ ਤੋਂ ਵਿੱਚ ਕਦੇ ਨਹੀਂ ਪੈਂਦਾ। ਉਹ ਜਾਣਦਾ ਹੈ ਕਿ ਬਿਨਾਂ ਕਾਰਨ ਵਿਵਾਦ ਕਰਨਾ ਕੇਵਲ ਸਮਾਂ ਅਤੇ ਊਰਜਾ ਦੀ ਬਰਬਾਦੀ ਹੈ ਅਤੇ ਅਕਸਰ ਨੁਕਸਾਨ ਹੀ ਪਹੁੰਚਾਉਂਦਾ ਹੈ। ਜੋ ਸ਼ਾਂਤ ਰਹਿੰਦਾ ਹੈ ਅਤੇ ਸਿਰਫ ਜ਼ਰੂਰਤ ਅਨੁਸਾਰ ਹੀ ਬੋਲਦਾ ਹੈ, ਉਹ ਹਰ ਸਥਿਤੀ ਵਿੱਚ ਸੁਰੱਖਿਅਤ ਰਹਿੰਦਾ ਹੈ। ਨੰਬਰ 11, ਲਗਾਤਾਰ ਸਿੱਖਦੇ ਰਹਿਣਾ। ਬੁੱਧੀਮਾਨ ਵਿਅਕਤੀ ਕਦੇ ਨਹੀਂ ਰੁਕਦਾ। ਉਹ ਹਰ ਰੋਜ਼ ਕੁਝ ਨਵਾਂ ਸਿੱਖਦਾ ਹੈ, ਕਦੇ ਆਪਣੇ ਤਜਰਬਿਆਂ ਤੋਂ, ਕਦੇ ਦੂਜਿਆਂ ਦੀਆਂ ਗੱਲਾਂ ਤੋਂ ਅਤੇ ਕਦੇ ਕਿਤਾਬਾਂ ਤੋਂ। ਉਸ ਦੀ ਇਹ ਆਦਤ ਉਸ ਨੂੰ ਹਰ ਦਿਨ ਥੋੜ੍ਹਾ ਹੋਰ ਬਿਹਤਰ ਬਣਾਉਂਦੀ ਹੈ। ਜਿਨ੍ਹਾਂ ਲੋਕਾਂ ਦੀ ਸਿੱਖਣ ਦੀ ਆਦਤ ਨਹੀਂ ਹੁੰਦੀ, ਉਹ ਉਹੀ ਪੁਰਾਣੀ ਗਲਤੀ ਵਾਰ-ਵਾਰ ਦੁਹਰਾਉਂਦੇ ਹਨ। ਨੰਬਰ 12, ਕਦੇ ਹਾਰ ਨਾ ਮੰਨਣਾ। ਬੁੱਧੀਮਾਨ ਵਿਅਕਤੀ ਕਦੇ ਹਾਰ ਨਹੀਂ ਮੰਨਦਾ। ਉਹ ਜਾਣਦਾ ਹੈ ਕਿ ਲਗਾਤਾਰ ਕੋਸ਼ਿਸ਼ ਕਰਨ ਵਾਲਾ ਹੀ ਅੰਤ ਵਿੱਚ ਸਫਲਤਾ ਪਾਉਂਦਾ ਹੈ। ਅਸਫਲਤਾ ਤੋਂ ਡਰਨਾ ਮੂਰਖਤਾ ਹੈ, ਕਿਉਂਕਿ ਅਸਫਲਤਾ ਸਿਰਫ ਇਹ ਸੰਕੇਤ ਦਿੰਦੀ ਹੈ ਕਿ ਤਰੀਕਾ ਬਦਲਣ ਦੀ ਜ਼ਰੂਰਤ ਹੈ। ਅਸਲੀ ਹਾਰ ਤਾਂ ਉਦੋਂ ਹੁੰਦੀ ਹੈ ਜਦੋਂ ਇਨਸਾਨ ਕੋਸ਼ਿਸ਼ ਕਰਨਾ ਹੀ ਛੱਡ ਦੇਵੇ।
ਤਾਂ ਦੋਸਤੋ, ਇਹ ਸਨ ਬੁੱਧੀਮਾਨ ਵਿਅਕਤੀ ਦੀਆਂ 12 ਨਿਸ਼ਾਨੀਆਂ। ਇਹਨਾਂ ਵਿੱਚੋਂ ਤੁਹਾਡੇ ਅੰਦਰ ਕਿਹੜੇ-ਕਿਹੜੇ ਗੁਣ ਹਨ, ਇਹ ਕਮੈਂਟ ਵਿੱਚ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਆਪਣੇ ਦੋਸਤਾਂ ਅਤੇ ਪਰਿਵਾਰ ਨਾਲ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।